ਇਹ ਜ਼ਿਮੀਂਦਾਰ ਲੋਕ ਨੇ ਇਹ ਰਹਿ ਰਹੇ ਨੇ ਇਹਨਾਂ ਹਾਲਾਤਾਂ ਦੇ ਵਿੱਚ ਉਹ ਇਰਤੀ ਦੇ ਵਿੱਚ ਵੀ ਨੁਕਸਾਨ ਹੋਇਆ ਉਹਦਾ ਮੇਰੇ 7 ਲੱਖ ਦਾ ਚੜਿਆ 7 ਲੱਖ ਦਾ ਕਰਜ਼ਾ ਚੜਿਆ ਸੀ ਹਾਂ ਅੱਜ ਵੀ ਉਵੇਂ ਚੜਿਆ ਹੋਇਆ ਬੜਾ ਬੱਡਾ ਇਸ ਪਰਿਵਾਰ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਰੋਟੀ ਪਾਣੀ ਮਿਲਿਆ ਮਾੜਾ ਮੋਟਾ ਰੋਟੀ ਪਾਣੀ ਅਸੀਂ ਆਪ ਦਾ ਹੀ ਹੈ ਜਿਹੜਾ ਸਾਡੇ ਕੋਲ ਹੈਗਾ ਉਹ ਖਾਦੀ ਹੈ ਕੁਛ ਨਹੀਂ ਆ ਪੱਲੇ ਇਹ ਪਾਣੀ ਨੇ ਸਾਨੂੰ ਥੱਲੇ ਲਾਤਾ ਕੋਈ ਨਿਕ ਨਹੀਂ ਮਖਰ ਨਹੀਂ ਆਉਂਦਾ ਇਹ ਹਾਲਾਤ ਦੇ ਕੋਈ ਨਹੀਂ ਤੁਹਾਨੂੰ ਇੱਕ ਘਰ ਦੇ ਹਾਲਾਤ ਦਿਖਾਉਣੇ ਆ ਕਿ ਕਿਸ ਤਰ੍ਹਾਂ ਇਸ ਘਰ ਦੇ ਵਿੱਚ ਪਾਣੀ ਦਾਖਲ ਹੋਇਆ ਹੋਇਆ ਇਧਰ ਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਆ ਔਰ ਘਰ ਦੇ ਵਿੱਚ ਜਿਹੜਾ ਪਾਣੀ ਆ ਲਗਭਗ 2.5 ਫੁੱਟ ਘਰ ਦੇ ਵਿੱਚ ਪਾਣੀ ਵੜ ਰਿਹਾ ਤੇ ਇਹਨਾਂ ਪਰਿਵਾਰਾਂ ਨੇ ਬੇਸਿਕ ਕਿਤੇ ਮਾੜੇ ਮੋٹے ਇੱਥੇ ਇੱਥੇ ਗੱਟੇ ਲਾਏ ਸੀਗੇ ਤਾਂ ਆਹ ਵੇਖੋ ਘਰ ਦਾ ਹਾਲਾਤ ਕੀ ਬਣੇ ਹੋਏ ਨੇ ਘਰ ਦਾ ਮਾੜਾ ਮੁੰਡਾ ਜਿਹੜਾ ਸਮਾਨ ਸੀ ਇਹਨਾਂ ਚੱਕੀ ਉੱਪਰ ਛੱਤੇ ਵੀ ਰੱਖਿਆ ਤੇ ਛੱਤੇ ਮਾਤਾ ਜੀ ਵੀ ਮੌਜੂਦ ਆ ਤਾਂ ਬਿਲਕੁਲ ਇਹ ਹਾਲਾਤ ਇਹ ਹਾਲਾਤ ਜਿਹੜੇ ਨੇ ਇਹ ਹਾਲਾਤ ਇਸ ਪਰਿਵਾਰ ਦੇ ਕਿਸ ਤਰ੍ਹਾਂ ਬਣੇ ਪਏ ਨੇ ਤਾਂ ਇੱਧਰ ਤੁਹਾਨੂੰ ਮੈਂ ਦਿਖਾਉਣਾ ਕਿ ਕਿਸ ਤਰ੍ਹਾਂ ਇਹ ਵਿਚਾਰੇ ਲੋਕ ਨੇ ਇਹ ਜ਼ਿਮੀਂਦਾਰ ਲੋਕ ਨੇ ਇਹ ਰਹਿ ਰਹੇ ਨੇ ਇਹਨਾਂ ਹਾਲਾਤਾਂ ਦੇ ਵਿੱਚ ਛੱਤ ਦੇ ਉੱਪਰ ਇਹਨਾਂ ਨੇ ਆਪਣੇ ਜਿਹੜਾ ਸਮਾਨ ਕੱਢ ਕੇ ਮਾੜਾ-ਮੋੜਾ ਰੱਖਿਆ ਤੇ ਬਾਕੀ ਬਾਪੂ ਜੀ ਸਾਰਾ ਸਮਾਨ ਵਿੱਚ ਹੀ ਘਰੇ ਅੰਦਰ ਵਿੱਚ ਹੀ ਗਿਆ ਸਾਰਾ ਬਸ ਸਾਰਾ ਕੁਝ ਤਬਾਹ ਹੋ ਗਿਆ ਕੁਝ ਕੁਝ ਵੀ ਨਹੀਂ ਮਚਿਆ ਹੌਸਲਾ ਕਰੋ ਹੌਸਲਾ ਕਰੋ ਕਿ ਅੱਜ ਪੂਰਾ ਪੰਜਾਬ ਹੀ ਜਿਹੜਾ ਨਾ ਦੋਬ ਰਿਆ ਕੁਦਰਤੀ ਇੱਕ ਰੋਪੀ ਹੈਗੀ ਆ ਵੀ ਕਿਸੇ ਦਾ ਕੋਈ ਵਸ ਨਹੀਂ ਆ ਹਾਂ ਕੋਈ ਚੱਕਰ ਨਹੀਂ ਕੋਈ ਵਸ ਨਹੀਂ ਲਾ ਕੁਕਰ ਮਾਰੇ ਜੱਗੇ ਜਿਹੜੀ ਕਰੋ ਕੋਈ ਨਹੀਂ ਆਪਣਾ ਕਿਤੇ ਵੱਧ ਮੁਸੀਬਤ ਆਈ ਹੈ ਬੇ ਨਹੀਂ ਹਾਂ ਬਿਲਕੁਲ ਬਿਲਕੁਲ ਤਾਂ ਆ ਮਾਜਨ ਤੇ ਪਹੁੰਚ ਗਿਆ ਕੁਝ ਬਚਿਆ ਵੀ ਨਹੀਂ ਕੋਈ ਨੇ ਲੈਣ ਨਹੀਂ ਜੀ ਮਾਜ ਵੀ ਵਿਚਾਰੀ ਭੁੱਖੀ ਰਹੀ ਹੈ ਲੱਖ ਰੁਪਏ ਲਿਆਂਦੀ ਹੋਰ ਉਤਰੇ ਮੱਜੀ ਆ ਕੁਝ ਨਹੀਂ ਦੇ ਵਾਸਤੇ ਹਾਂ ਕੋਈ ਕੋਈ ਨਹੀਂ ਲਖੀ ਤੁੜੀ ਬਾਦ ਇਹਦੀ ਆ ਅਮਰਖੀ ਥੋੜੀ ਉਸ ਤੇ ਸਭ ਗਲ ਗਈ। ਕੁੜੀ ਵੀ ਖਰਾਬ ਹੋ ਗਈ ਤਾਂ ਗਲ ਗਈ। ਕਿੰਨੇ ਮੈਂਬਰ ਹੋਈ ਜੀ? ਤੁਸੀਂ ਇੱਥੇ ਕਿੰਨੇ ਪਰਿਵਾਰ ਚ ਹੁੰਦੇ ਹੋ? ਨਹੀਂ ਸਾਰੇ ਇਹਗੇ 9 ਜੀ ਆ। ਅੱਛਾ। ਦੂਜੇ ਬੱਚੇ ਬਾਹਰ ਕੱਢੇ। ਅੱਛਾ। ਕੋਮਾਲ ਬਾਹਰ ਕੱਢੇ। ਕਿਹਨੇ ਤਾਂ ਕਰੇ ਬੰਦਾ? ਅੱਛਾ ਜੀ। ਇਹ ਮਾਜ ਇੱਥੇ ਕਰੇ ਰਹੇਗੀ। ਠੀਕ ਸੋਈ ਸੱਜਰ ਇਹ ਘਰੇ ਰਹੇਗੀ ਕਿੰਨੀ ਜੇ ਜ਼ਮੀਨ ਹੈ ਕਿੰਨੀ ਹੈ ਤੁਹਾਡੀ ਸੱਤ ਕਿੱਲੇ ਇੱਥੇ ਪੈੜੀਆਂ ਅੱਛਾ ਸੱਤ ਕਿੱਲੇ ਸੱਤ ਕਿੱਲੇ ਦੋ ਸਰ ਉਸ ਬਾਵਾ ਦੋ ਦੋ ਕਰਜ਼ਾ ਕਰਜ਼ਾ ਵੀ ਚੜਿਆ ਹੁਣ ਕਰਜ਼ਾ ਵੀ ਚੜਿਆ ਹੋਰ ਤੀਰਤ ਵਿੱਚ ਵੀ ਨੁਕਸਾਨ ਹੋਇਆ ਬੜਾ ਜਿਆਦਾ ਉਹਦਾ ਉਹਦਾ ਕਿੰਨਾ ਖਰਚਾ ਛੜ ਗਿਆ ਉਹਦਾ ਮੇਰੇ 7 ਲੱਖ ਦਾ ਚੜਿਆ 7 ਲੱਖ ਦਾ ਕਰਜ਼ਾ ਚੜਿਆ ਸੀ ਹਾਂ ਅੱਜ ਵੀ ਉਵੇਂ ਚੜਿਆਗਾ ਮੂੰਮੇ ਚੜਿਆ ਚਾਹੇ ਫਿਰ 7 ਲੱਖ ਤਾਂ ਫੋਰ ਬਾਪੂ ਚੜ ਜਣਾ ਕੋਈ ਨਹੀਂ ਕੋਈ ਨਾ ਕੋਈ ਨਹੀਂ ਕੋਈ ਨਾ ਕੋਈ ਨੂੰ ਫਲਰ ਕੋਈ ਕੋਈ ਨਹੀਂ ਕੋਈ ਨਾ ਕੋਈ ਤਿੰਨ ਦਿਨ ਤੋਂ ਖੰਦਸਾ ਨਾਲ ਆ ਸਾਰੇ ਜੀ ਮਹਾਰਾਜ ਜਿਵੇਂ ਹੁਣ ਸਿੱਖ ਭਰਾ ਤੁਹਾਡੇ ਨਾਲ ਆਏ ਹੋਏ ਨੇ ਖਾਲਸਾ ਢ ਵਾਲੇ ਕੋਈ ਗੱਲ ਨਹੀਂ ਹੌਸਲਾ ਕਰੋ ਬਹੁਤ ਮਾੜੇ ਜਿਹੇ ਹਾਲਾਤ ਨੇ ਉਹ ਇਸ ਪਰਿਵਾਰ ਦੇ ਬਣੇ ਹੋਏ ਨੇ ਮਾਤਾ ਵੀ ਸਾਹਮਣੇ ਸਾਡੇ ਉਹ ਵੀ ਝੂੜਦੇ ਪੈਣ ਕਿਉਂਕਿ ਬੜਾ ਵੱਡਾ ਇਸ ਪਰਿਵਾਰ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਬਹੁਤ ਵੱਡਾ ਇਸ ਪਰਿਵਾਰ ਨੂੰ ਘਾਟਾ ਪਿਆ 7 ਲੱਖ ਰੁਪਈਆ 2023 ਦੇ ਵਿੱਚ ਚੜ ਗਿਆ ਸੀਗਾ ਤੇ ਅੱਜ 7 ਲੱਖ ਦਾ ਹੋਰ ਕਰਜ਼ਾ ਜਿਹੜਾ ਚੜ ਗਿਆ ਬਾਪੂ ਕਹਿੰਦਾ ਕਿ ਲੱਖ ਰੁਪਈਏ ਦੀ ਮੱਝ ਲੈਂਦੇ ਸੀਗੇ ਚਲੋ ਲੱਖ ਲੈਂਦੇ ਲਿਆ ਅੱਠ ਦੇ ਲੈਂਦੇ ਦੋ ਤਰੇ ਬੱਜੀ ਤੂੰ ਹੂੰ ਬੇਕਾਰ ਹੋ ਗਈ ਅੱਛਾ ਹੂੰ ਉਹਨੂੰ ਵੀ ਵਿਚਾਰੀ ਨੁਕਸਾਨ ਨਹੀਂ ਕੁਝ ਨਾ ਕੱਖ ਨਹੀਂ ਏਸ਼ ਤੇ ਜੇ ਜੀ ਜਾਂਦ ਬਾਹਰ ਖੜਿਆ ਕਿਸੇ ਦੇ ਘਰੇ ਭਾਇਆ ਹੂੰ ਮਾਰ ਕਿਸੇ ਦੇ ਘਰੇ ਉਹ ਵੀ ਉਹ ਵੀ ਰੋਲ ਦੇ ਫਰਦੇ ਉਹ ਵੀ ਰੋਲ ਦੇ ਕੁਛ ਨੇ ਕਿਸੇ ਘਰੋਂ ਖਾਣ ਡੱਠੇ ਹੂੰ ਉਹ ਖਾਣ ਨੂੰ ਥੋੜੀ ਧਣਾ ਪਾਸੋਂ ਪਾਉਣ ਡੱਠੇ ਹੂੰ ਪਛਣੀ ਆਉਂਦਾ ਹੈ ਹਣ ਉਹ ਫਲਗ ਰੋਗ ਹੋ ਗਏ ਉਹ ਕਿ ਇਹ ਹਾਲਾਤ ਜਿਹੜੇ ਨੇ ਬਣੇ ਹੋਏ ਨੇ ਜਿਵੇਂ ਆ ਤੂੰ ਇੱਕੋ ਨਿੱਕੇ ਖੜਾ ਤੇ ਸਾਰਾ ਕੋਈ ਤੇ ਰਹਿ ਗਿਆ ਹੂੰ ਟਰੈਕਟਰ ਵੀ ਜਦਾ ਅੰਦਰ ਖੜਾ ਉਹ ਅੰਦਰੇ ਖੜਿਆ ਹੋਵੇ ਇੱਥੇ ਮਸ਼ੀਨ ਸੀ ਉਹ ਵੀ ਹਾਂ ਸਾਰਾ ਉਹ ਵੀ ਟੇਕੋਰ ਖਰਾਬ ਹੋ ਗਿਆ ਪਾਣੀ ਵੀ ਅੰਦਰ ਬੜੀ ਜਾਂਦਾ ਪਾਣੀ ਅੰਦਰ ਬੜ ਗਿਆ ਹੂੰ ਕੋਈ ਰਸਤਾ ਵੀ ਨਹੀਂ ਹੈਗਾ ਜੀ ਬਾਹਰ ਜਾਣ ਦਾ ਇਹਨੂੰ ਨਾ ਨਾ ਕੋਈ ਰਸਤਾ ਨਹੀਂ ਗਿਆ ਇਹ ਤਾਰੂ ਪਾਣੀ ਨਾਲੇ ਹੂੰ ਨਾਲੇ ਪਤਾ ਕਿਤੇ ਨਹੀਂ ਜਾਣ ਨੂੰ ਨਾ ਕੋਈ ਥੇ ਆਉਂਦਾ ਜਾਂ ਤੁਸੀਂ ਆਏ ਜੋ ਜਾਂ ਵੀਰ ਮੁੰਡਾ ਆਇਆ ਇਕਰੀ ਇਹ ਪਾਣੀ ਦੇ ਕੇ ਗਿਆ ਉਦੋਂ ਹੋਰ ਨਹੀਂ ਕੋਈ ਆਉਂਦਾ ਇੱਥੇ ਦਾਲੇ ਪਦਲੇ ਪਾਸੇ ਪਾਸੇ ਲੰਘ ਜਾਂਦੇ ਆ ਲੰਘ ਜਾਂਦੇ ਕੋਈ ਰੋਟੀ ਪਾਣੀ ਮਿਲਿਆ ਮਾੜਾ ਮੋਟਾ ਰੋਟੀ ਪਾਣੀ ਅਸੀਂ ਆਪ ਦਾ ਹੀ ਹੈ ਜਿਹੜਾ ਸਾਡੇ ਕੋਲ ਹੈਗਾ ਉਹ ਖਾਧੀ ਜਾਂਦੇ ਆ ਮਾੜਾ ਮੋਟਾ ਦਾਣੇ ਜਿਹੜੇ ਸੀ ਉਹ ਬਚੇਕ ਨਹੀਂ ਉਹ ਰੋਟੀ ਉੱਡ ਗਈ ਉਹ ਵਜੇ ਕੋ ਵਿੱਚੇ ਟਰਮ ਪਏ ਨੇ ਹਾਂ ਕਮਰੇ ਦੇ ਅੰਦਰ ਹੀ ਪਏ ਹਾਂ ਉਦੋਂ ਉਹ ਵੀ ਗਲਗੇ ਹੋਣੇ ਨੇ ਜਿਹੜੇ ਵਿੱਚੇ ਪਾਣੀ ਲੱਗ ਗਿਆ ਤੇ ਹਾਂ ਸਾਰਾ ਉਹ ਘੜਿਆ ਪਿਆ ਵਿੱਚ ਹੀ ਹਾਂ ਸਾਰਾ ਤੈ ਹੋ ਗਿਆ ਸਾਰਾ ਕੋਈ ਤੇ ਜਿੱਦਾਂ ਉਹ ਮੇਰੇ ਬਾਪੂ ਜੀ ਹੁਣਾ ਪਾਣੀ ਕਿੰਨੇ ਬੁਲਬਲੇ ਛੱਡਣ ਦਿਆ ਇਹ ਤਾਂ ਮੈਨੂੰ ਲੱਗਦਾ ਵੀ ਨੀਆਂ ਨੂਆਂ ਸਾਰੀਆਂ ਪੂਰੀਆਂ ਜਾਣੀਆਂ ਸਾਰਾ ਕੋ ਪਾੜ ਗਿਆ ਵੇਖੋ ਆ ਵੀ ਬਰਾਂਡਾ ਸਾਰਾ ਪਾੜ ਗਿਆ ਇਹ ਵੀ ਤੇੜਾ ਛੱਡੀ ਜਾਂਦਾ ਹੈ ਅੰਦਰ ਸਾਰੇ ਉਹ ਵੀ ਤੇੜਾ ਛੱਡ ਗਏ ਪਰਲੇ ਹਾਂ ਧੱਕ ਪੱਲੇ ਨੇ ਰਿਹਾ ਕੋਈ ਨਹੀਂ ਗਾ ਕੁਛ ਨਹੀਂ ਗਾ ਪੱਲੇ ਏ ਪਾਣੀ ਨੇ ਸਾਨੂੰ ਥੱਲੇ ਲਾਤਾ ਇਹ ਲੈ ਗਏ ਜੀ ਇਹ ਲੈ ਗਏ ਬੱਸ ਨੋ ਜੀ ਖਾਣ ਵਾਲੇ ਅਸੀਂ ਨਿਕਨੇ ਨਿਕੇ ਬੱਚੇ ਆ ਪੋਤਰੀਆਂ ਪੋਤਰੇ ਆ ਬਾਹਰ ਕੱਢੇ ਆ ਹੋਰ ਰਹਿ ਕੁਛ ਨਹੀਂ ਸਾਡੇ ਕੋਲ ਬਾਹਰ ਵੰਡੀ ਜਾਂਦੇ ਬਥੇਰਾ ਇੱਥੇ ਆਉਂਦੇ ਕੋਈ ਨਹੀਂ ਹਾਂ ਇਹ ਬਾਪੂ ਜੀ ਤੁਹਾਡਾ ਏਰੀਆ ਕਿਹਣਾ ਪੈਂਦਾ ਹੈ ਸਾਡਾ ਤੱਲੀ ਜੀ ਇਹ ਸਾਰੀਆਂ ਟਾਂੜੀਆਂ ਬੈਠੇ ਇਹ ਸਭ ਟਾਂੜੀਆਂ ਹੀ ਆ ਤੁਹਾਡਾ ਨਾਮ ਕੀ ਹੈ ਮੇਰਾ ਮੱਸਾ ਸਿੰਘ ਨਾਮ ਹੈ ਮੱਸਾ ਸਿੰਘ ਹਾਂ ਬਾਪ ਦਾ ਨਾਮ ਕੀ ਹਾਂ ਦਰਸ਼ਨ ਸਿੰਘ ਦਰਸ਼ਨ ਹਾਂ ਤਾਂ ਬਿਲਕੁਲ ਸਾਡੇ ਨਾਲ ਬਾਪੂ ਮੱਸਾ ਸਿੰਘ ਹੈ ਬਾਪ ਦਾ ਨਾਮ ਦਰਸ਼ਨ ਸਿੰਘ ਹੈ ਔਰ ਇਸ ਬਾਪੂ ਦੇ ਘਰ ਦੇ ਵਿੱਚ ਅੰਦਰ ਤੱਕ ਜਿਹੜਾ ਪਾਣੀ ਵੜ ਗਿਆ ਤੇ 7 ਕਿੱਲੇ ਜ਼ਮੀਨ ਹੈ 7 ਕਿੱਲੇ ਦੇ ਵਿੱਚ ਜਿਹੜਾ ਉਹ ਜਿਹੜਾ ਕਰਜ਼ਾ ਸੀ 2023 ਦੇ ਵਿੱਚ ਉਹ ਵੀ ਚੜ ਗਿਆ ਸੀਗਾ ਤੇ ਅੱਜ ਫਿਰ 7 ਤੇ 7 14 15 ਕਿੱਲੇ ਆ ਲੱਖ ਰੁਪਏ ਦੀ ਮੱਝ ਵੀ ਲਾਂਦੀ ਸੀ ਬਾਪੂ ਨੇ ਉਹ ਵੀ ਵਿਚਾਰੀ ਜਿਹੜੀ ਆ ਖੱਜਲ ਖਰਾਬ ਹੋਉਂਦੀ ਨਾ ਕੋਈ ਤੂੜੀ ਨਾ ਕੋਈ ਦਾਣਾ ਨਾ ਕੋਈ ਫੱਕਾ ਨਾ ਕੋਈ ਫੀਡ ਹਰਾ ਚਾਰਾ ਸਾਰਾ ਤਬਾਹ ਹੋ ਗਿਆ ਸੀ ਯਾਰ ਇਹ ਬਾਪੂ ਜਿਹੜਾ ਸੀਗਾ ਰਾਜਾ ਬੰਦਾ ਸੀ ਸਰਦਾਰ ਬੰਦਾ ਸੀਗਾ ਚੰਗਾ ਟਰੈਕਟਰ ਚ ਦੇਖੜਾ ਹੋਇਆ ਪਰ ਅੱਜ ਜਿਹੜੇ ਹਾਲਾਤਾਂ ਨੇ ਇੰਨਾ ਨੂੰ ਜਿਵੇਂ ਕਿ ਲੋਕਾਂ ਦੇ ਬਾਪੂ ਝੋਲੀ ਵੀ ਨਹੀਂ ਆਟ ਸਕਦਾ ਕਿਉਂਕਿ ਜਿਨੇ ਲੋਕਾਂ ਦਾ ਢਿੱਡ ਭਰਿਆ ਹੋਵੇ ਨਾ ਉਹ ਕਿਸੇ ਅੱਗੇ ਝੋਲੀ ਨਹੀਂ ਆੜਦਾ ਬਾਪੂ ਦੇ ਅਥਰੂ ਬਿਆਨ ਕਰ ਰਿਹਾ ਕਿ ਇਸ ਇਲਾਕੇ ਦੇ ਵਿੱਚ ਕਿੰਨੀ ਵੱਡੀ ਮਾਰ ਵੱਜੀ ਹੋ ਗਈ ਇਹੋ ਜੇ بڑے ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ ਜਿਨ੍ਹਾਂ ਦਾ ਸਾਰਾ ਕੁਝ ਹੀ ਤਬਾਹ ਹੋ ਗਿਆ ਅਸੀਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਾਂਗੇ ਔਰ ਜਨਸ ਸਪੋਕਸਮੈਨ ਜਿੰਨੇ ਵੀ ਬਾਹਰ ਪੰਜਾਬੀ ਭਰਾ ਸਿੱਖ ਭਰਾ ਬੈਠੇ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਿਹੜੇ ਇਸ ਇਲਾਕੇ ਦੇ ਵਿੱਚ ਮਾਰਤ ਸਾਰੇ ਪੰਜਾਬ ਦੇ ਵਿੱਚ ਹੀ ਵੱਜ ਰਹੀ ਆ ਪਰ ਜਿਹੜੇ ਇਸ ਇਲਾਕੇ ਦੇ ਵਿੱਚ ਟੱਲੀਗਰਾਮ ਏਰੀਆ ਫਰੋਸਪੁਰ ਦਾ ਪਿੰਡ ਟੱਲੀਗਰਾਮ ਔਰ ਢਾਨੀਆਂ ਤੇ ਬਿਠੇ ਨੇ ਔਰ ਇਸ ਬਾਪੂ ਵਰਗੇ ਲੋਕਾਂ ਦੀ ਕਿਸਾਨਾਂ ਦੀ ਬਾਫੜੀ ਜਾਵੇ ਕਿਉਂਕਿ 7 ਤੇ 7 14 ਲੱਖ ਦੀ ਜਿਹੜੀ ਕਰਜ਼ੇ ਦੀ ਪੰਦ ਸਿਰ ਤੇ ਵੱਜ ਗਈਆਂ ਆ ਉਹ ਨਹੀਂ ਉਤਰਨੀ ਤੇ ਐਨ ਆਰ ਆਈ ਵੀਰ ਜਿਹੜਿਆ ਥੋੜੀ ਬਹੁਤ ਇਨ੍ਹਾਂ ਪਰਿਵਾਰਾਂ ਦੀ ਮਦਦ ਕਰਨ ਤਾਂ ਜੋ ਇਨ੍ਹਾਂ ਫਿਰ ਆਪਦੇ ਪੈਰਾਂ ਸਿਰਫ ਹੋ ਸਕਣ ਕੈਮਰਾਮੈਨ ਸ਼ਸ਼ੀਪਾਲ ਦੇ ਨਾਮ ਲੱਕੀਆ ਸਿੰਘ ਜਾਨਲਸ ਬੁਕਸਪਨ ਫਿਰੋਜ਼ਪੁਰ